ਇਸ ਪ੍ਰੇਤਰ ਸਥਾਨ ਤੇ ਸਤ ਗਿਆਨੀ ਜਨੈ ਸਿੰਘ ਖਾਲਸਾ ਪੰਡਾਣੇ ਦਾ ਜਨਮ ਸਥਾਨ ਹੈ ਜੇਸਾ ਸਾ ਤੋਂ ਮੇਰੀ ਜਸਤਾਰ ਬੰਦੀ ਹੋਈ ਤੇ ਆਪਾਂ ਕੌਮ ਦਾ ਕਾਰਜ ਰਭਿਆ ਹੈ ਅੱਜ ਉਸੇ ਸਥਾਨ ਤੇ ਇਸ ਕੌਮੀ ਕਾਰਜ ਨੂੰ ਚਲਦਿਆਂ ਇੱਕ ਜੀਵਨ ਦੇ ਬੜੇਆ ਮੋੜ ਤੇ ਆਪਾਂ ਆਣ ਕੇ ਖੜੇ ਹਾਂ ਪਿਛਲੇ 1 ਮਹੀਨੇ ਤੋਂ ਜੋ ਕੁਝ ਵਾਪਰਿਆ ਉਹ ਤੁਸੀਂ ਸਾਰਾ ਕੁਝ ਵੇਖਿਆ ਮੈਂ ਤਾਂ ਰੋਣਾ ਨਹੀਂ ਥੋੜੇ ਸਮੇਂ ਦੇ ਸੰਖੇਪ ਚ ਆਪਾਂ ਗੱਲਬਾਤ ਦੇਣੀ ਹੈ ਇੱਕ ਮਹੀਨਾ ਪਹਿਲਾਂ ਜੋ ਹਕੂਮਤ ਨੇ ਜ਼ਬਰਦਸਤੀ ਘਟਾਇਆ ਹੈ ਉਸ ਜ਼ਬਰ ਨੂੰ ਜਿਹੜਾ ਪਰਦਾ ਖੋ ਇਸ ਕਰਕੇ ਹੋ ਗਿਆ ਜੇ ਕੱਲੀ ਗ੍ਰਿਫਤਾਰੀ ਦੀ ਗੱਲ ਹੁੰਦੀ ਤੇ ਸ਼ਾਇਦ ਗ੍ਰਿਫਤਾਰੀ ਦੇ ਬਹੁਤ ਤਰੀਕੇ ਸੀ ਜਿਨ੍ਹਾਂ ਨਾਲ ਮੈਂ ਸਹਿਮੂਕ ਹੀ ਕਰਦਾ ਪਰ ਜੋ ਚਿਹਰਾ ਹਕੂਮਤ ਦਾ ਨੰਗਾ ਹੋਣਾ ਸੀ ਦੁਨੀਆ ਪਰਦੇ ਸਾਹਮਣੇ ਹੋਇਆ ਜੋ ਸਿੱਖ ਨੌਜਵਾਨਾਂ ਤੇ ਜ਼ਬਰ ਘਾਇਆ ਗਿਆ ਦੇਖੋ ਸਤਗੁਰ ਸੱਚੇ ਪਾਤਸ਼ਾਹ ਦੀ ਕਚਾਰੀ ਦੇ ਵਿੱਚ ਅਸੀਂ ਦੋਸ਼ੀ ਨਹੀਂ ਦੁਨੀਆ ਦੀ ਕਚਾਰੀ ਜਾਂ ਜਿਸ ਦੋਸ਼ੀ ਹੋ ਸਕਦੇ ਆ ਸੋ 1 ਮਹੀਨੇ ਤੋਂ ਬਾਅਦ ਅਸੀਂ ਅੱਜ ਫੈਸਲਾ ਕੀਤਾ ਹੈ ਕਿ ਇਸ ਧਰਤੀ ਤੇ ਲੜਿਆਂ ਇਸ ਧਰਤੀ ਤੇ ਲੜਾਂਗੇ ਧਰਤੀ ਛੱਡ ਕੇ ਵੀ ਕਿਤੇ ਨਹੀਂ ਜਾਂਦੇ ਸੋ ਇਸ ਤਰ੍ਹਾਂ ਕਿ ਜਿਹੜੇ ਝੂਠੇ ਕੇਸ ਸਾਡੇ ਦੇ ਪਰਚੇ ਪਏ ਨੇ ਇਹਨਾਂ ਦਾ ਸਾਹਮਣਾ ਅਸੀਂ ਰਾਤ ਵਿੱਚ ਕਰਾਂਗੇ ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਹੈ ਦੇਖੋ ਸੰਗਤੀਆਂ ਦਾ ਦਾਸਾਂ ਤੋਂ ਬਿਨਾ ਨਾ ਤੇ ਇਡੇ ਘੇਰਿਆਂ ਛੁੱਟੇ ਦਾ ਜਾਣਾ ਸੰਭਵ ਹੁੰਦਾ ਸੰਗਤੀਆਂ ਦਾ ਦਾਸਾਂ ਤੋਂ ਬਿਨਾ ਨਾ ਤੇ ਇੰਨਾ ਲੰਮਾ ਸਮਾਂ ਜਿਹੜਾ ਰੂਪੋਤ ਹੋ ਜਾਣਾ ਸੰਭਵ ਹੁੰਦਾ ਇਹ ਸੰਗਤੀਆਂ ਅੰਦਾਸਾਂ ਦੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਸਾਰਾ ਕੁਝ ਵਾਪਰਿਆ ਅੱਜ ਉਸੇ ਸਥਾਨ ਦੇ ਉੱਤੇ ਅਸੀਂ ਆਪ ਗ੍ਰਿਫਤਾਰੀ ਦੇਣ ਦਾ ਫੈਸਲਾ ਕੀਤਾ ਇਹ ਗ੍ਰਿਫਤਾਰੀ ਜਿਹੜੀ ਹੈ ਇਹ ਅੰਤ ਨਹੀਂ ਇਹ ਸ਼ੁਰੂਆਤ ਹੈ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਇਹ ਜਿਹੜਾ ਝੂਠ ਦਾ ਪਲੰਦਾ ਸਾਡੇ ਖਿਲਾਫ ਸੱਜਿਆ ਗਿਆ ਇਹਨੂੰ ਭੰਦਾ ਸੰਸਾਰ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਕੇ ਇਹਨੂੰ ਭੰਨਣਗੇ ਤੇ ਸੇਟੀ ਸੰਗਤਾਂ ਦੇ ਜਿਹੜੇ ਅਸੀਂ ਰੂਪ ਰੂਪ ਜਿਹੜਾ ਸਾਂਮੁਖ ਹੋ ਕੇ ਸੰਗਤਾਂ ਵਿੱਚ ਰਾਂਗੇ ਜਿਹੜੀ ਅਮਤ ਸੰਚਾਰ ਦੀ ਮਹਿੰਮਾ ਜਿਹੜੀ ਖਾਲਸਾ ਵਹੀਰ ਅਸੀਂ ਸ਼ੁਰੂ ਕੀਤੀ ਸਤਿਗੁਰੂ ਨੇ ਸਾਡੇ ਕੋਲੋਂ ਆਪ ਕਰਾਈ ਹੈ ਉਸ ਖਾਲਸਾ ਵਹੀਰ ਨੂੰ ਬੜਾ ਲੰਮਾਂਗੇ ਪਰ ਨੌਜਵਾਨਾਂ ਨੂੰ ਇੱਕ ਵੇਲੇ ਦੱਸ ਸਕਦੇ ਹਾਂ ਸਤਿਗੁਰੂ ਸੰਦਰ ਸੱਚੇ ਬਾਦਸ਼ਾਹ